Punjab ਦੀ ਧੀ ਨੇ ਵਿਦੇਸ਼ਾਂ ਦੇ ਵਿੱਚ ਝੰਡੇ ਗੱਡ ਦਿੱਤੇ ਨੇ। ਜੀ ਹਾਂ, Punjab ਦੀ ਇੱਕ ਧੀ ਹੈ ਜਿਹੜੀ canada ਦੇ ਵਿੱਚ ਲੈਫਟੀਨੈਂਟ ਚੁਣੀ ਗਈ ਹੈ। ਤਾਂ ਪੂਰੇ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਜਦੋਂ ਪਿੰਡ ਵਾਸੀਆਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਧੀ ਨੇ canada ਦੇ ਵਿੱਚ ਝੰਡੇ ਗੱਡ ਦਿੱਤੇ ਨੇ। ਤਾਂ ਏਅਰ ਫੋਰਸ ਦੇ ਵਿੱਚ ਇਹ Punjab ਦੀ ਧੀ ਹੈ ਜਿਹੜੀ ਲੈਫਟੀਨੈਂਟ ਚੁਣੀ ਗਈ ਹੈ। ਤਾਂ ਰਾਇਨਾ ਸਿੰਘ ਇਸ ਧੀ ਦਾ ਨਾਮ ਹੈ, ਜੋ ਕਿ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ canada ਗਈ ਸੀ, ਉੱਥੇ ਪੜ੍ਹਾਈ ਕੀਤੀ, ਤਾਂ ਹੁਣ ਏਅਰ ਫੋਰਸ ਦੇ ਵਿੱਚ ਲੈਫਟੀਨੈਂਟ ਚੁਣੀ ਗਈ ਹੈ। ਤਾਂ ਪੂਰੇ ਪਿੰਡ ਦੇ ਲਈ ਇਹ ਮਾਣ ਵਾਲੀ ਗੱਲ ਹੈ। ਪਿੰਡ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਗੜ੍ਹਸ਼ੰਕਰ ਦੇ ਨਾਲ ਇਹ ਲੜਕੀ ਸੰਬੰਧ ਰੱਖਦੀ ਹੈ, ਜਿਸ ਨੇ ਪੂਰੇ Punjab ਦਾ ਨਾਮ ਰੋਸ਼ਨ ਕਰ ਦਿੱਤਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ Punjab ਦੇ ਮੁੰਡੇ ਕੁੜੀਆਂ ਵਿਦੇਸ਼ਾਂ ਦਾ ਰੁਖ ਕਰਦੇ ਨੇ। ਵਿਦੇਸ਼ਾਂ ਦੇ ਵਿੱਚ ਜਾ ਕੇ ਮੁੰਡੇ ਕੁੜੀਆਂ ਜਾਂ ਤਾਂ ਪੜ੍ਹਾਈ ਕਰਦੇ ਨੇ ਜਾਂ ਫਿਰ ਆਪਣੇ ਬਿਜ਼ਨਸ ਤੋਰਦੇ ਨੇ, ਆਪਣੇ ਕਾਰੋਬਾਰ ਤੋਰਦੇ ਨੇ। ਤਾਂ Punjab ਦੀ ਧੀ ਹੈ ਜਿਹੜੀ ਰਾਇਨਾ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜੋ ਕਿ ਕੈਨੇਡੀਅਨ ਏਅਰ ਫੋਰਸ ਦੇ ਵਿੱਚ ਲੈਫਟੀਨੈਂਟ ਚੁਣੀ ਗਈ ਹੈ। ਦੱਸਣਯੋਗ ਹੈ ਕਿ ਰਾਇਨਾ ਸਿੰਘ ਨੇ ਆਪਣੀ ਮੁੱਢਲੀ ਪੜ੍ਹਾਈ ਹੈ ਜਿਹੜੀ ਮਾਊਂਟ ਕਾਰਮਲ ਸਕੂਲ ਗੜ੍ਹਸ਼ੰਕਰ ਤੋਂ ਕੀਤੀ। ਗੜ੍ਹਸ਼ੰਕਰ ਸ਼ਹਿਰ ਦੇ ਨਾਲ ਸੰਬੰਧਿਤ ਰਾਇਨਾ ਸਿੰਘ ਕੈਨੇਡੀਅਨ ਏਅਰ ਫੋਰਸ ਦੇ ਵਿੱਚ ਹੁਣ ਲੈਫਟੀਨੈਂਟ ਚੁਣੀ ਗਈ ਹੈ। ਤਾਂ Punjab ਦੀ ਇਸ ਧੀ ਨੇ canada ਦੇ ਵਿੱਚ ਝੰਡੇ ਗੱਡ ਦਿੱਤੇ ਨੇ, ਏਅਰ ਫੋਰਸ ਦੇ ਵਿੱਚ ਲੈਫਟੀਨੈਂਟ ਚੁਣੀ ਗਈ ਹੈ। ਤਾਂ ਗੜ੍ਹਸ਼ੰਕਰ ਦੇ ਨਾਲ ਇਹ ਧੀ ਹੈ ਜਿਹੜੀ ਸੰਬੰਧ ਰੱਖਦੀ ਹੈ। ਰਾਇਨਾ ਸਿੰਘ ਇਸ ਧੀ ਦਾ ਨਾਮ ਦੱਸਿਆ ਜਾ ਰਿਹਾ ਹੈ। ਪਿਤਾ ਵਿਵੇਕ ਸੁਦੇਰਾ ਅਤੇ ਮਾਤਾ ਵੰਦਨਾ ਸੁਦੇਰਾ ਦੀ ਹੋਣਹਾਰ ਧੀ ਰਾਇਨਾ ਸਿੰਘ ਦਾ ਬਚਪਨ ਤੋਂ ਹੀ ਕੁਝ ਵੱਖਰਾ ਕਰਨ ਦਾ ਸੁਪਨਾ ਸੀ। ਤਾਂ ਹੁਣ ਇਹ ਸੁਪਨਾ ਜਿਹੜਾ ਸਾਕਾਰ ਹੋ ਗਿਆ, ਕਿਉਂਕਿ canada ਦੀ ਧਰਤੀ ਦੇ ਉੱਤੇ ਹੁਣ Punjab ਦੀ ਧੀ ਹੈ ਜਿਹੜੀ ਏਅਰ ਫੋਰਸ ਦੇ ਵਿੱਚ ਲੈਫਟੀਨੈਂਟ ਦੇ ਅਹੁਦੇ ਉੱਤੇ ਤਾਇਨਾਤ ਕਰ ਦਿੱਤੀ ਗਈ ਹੈ।